ਸਤਿ ਸ਼੍ਰੀ ਅਕਾਲ, The Unmute ਦੇਖ ਰਹੇ ਹੋ ਤੁਸੀਂ ਤੇ ਮੈਂ ਆ ਰਵੀ ਸੰਗਰਾਹੁਰ। shambu border ਤੇ ਅੱਜ ਤੀਜੇ ਦਿਨ ਵੀ ਸੰਘਰਸ਼ ਉਸੇ ਤਰ੍ਹਾਂ ਦੇ ਨਾਲ ਹੀ ਹੈ ਔਰ ਇਹ ਸਿੱਖਿਆ ਮੈਨੂੰ ਇਉਂ ਲੱਗਦਾ ਹੈ ਕਿ ਜੋ ਦਿੱਲੀ ਦਾ ਅੰਦੋਲਨ ਦੋ ਹਜ਼ਾਰ ਵੀਹ ਦੇ ਵਿੱਚ ਚੱਲਿਆ, ਉਹਦੇ ਵਿੱਚ ਬਹੁਤ ਕੁਝ ਸਿੱਖਿਆ ਲੋਕਾਂ ਨੇ ਵੀ, ਲੀਡਰਾਂ ਨੇ ਵੀ। ਔਰ ਉੱਥੇ ਇੱਕ ਗੱਲ ਖਾਸ ਤੁਹਾਨੂੰ ਵਾਰ-ਵਾਰ ਯਾਦ ਆਉਂਦੀ ਹੋਏਗੀ ਕਿ ਟਰੈਕਟਰਾਂ ਤੇ ਗਾਣੇ ਚੱਲਦੇ ਸੀ, ਟਰੈਕਟਰ ਗੇੜੇ ਕੱਢਦੇ ਸੀ, ਉਹਨਾਂ ਤੇ ਬਹੁਤ ਸਾਰੇ ਜਿਹੜੇ ਉਮਦਾ ਗਾਇਕ ਸੀ, ਉਹਨਾਂ ਨੇ ਆਪਣੇ ਆਪਣੇ ਢੰਗ ਦੇ ਨਾਲ ਗੀਤ ਲਿਖੇ ਕਿਸਾਨੀ ਅੰਦੋਲਨ ਨੂੰ ਸਮਰਪਿਤ। ਉਹਨਾਂ ਗੀਤਾਂ ਨੇ ਜੋਸ਼ ਬਹੁਤ ਭਰਿਆ ਲੋਕਾਂ 'ਚ, ਨੌਜਵਾਨਾਂ 'ਚ। ਉਹਨਾਂ ਨੇ ਚੰਗਾ ਅਸਰ ਛੱਡਿਆ ਜਾਣੀ ਪੰਜਾਬ ਦੇ ਨੌਜਵਾਨਾਂ ਤੇ। ਤੇ ਹੁਣ ਵੀ ਦੂਜਾ ਫੇਜ਼ ਸ਼ੁਰੂ ਹੋ ਗਿਆ, ਉਦੋਂ ਵੀ ਜਿਹੜੇ ਨੇ ਉਹ ਜਿਹੜੇ ਕਲਾਕਾਰ ਪਹੁੰਚਣੇ ਸ਼ੁਰੂ ਹੋ ਗਏ ਆ। ਰੇਸ਼ਮ ਅਨਮੋਲ ਹੋਰੀ ਹੋ ਕੇ ਗਏ ਨੇ ਅੰਦੋਲਨ ਦੇ ਵਿੱਚ ਔਰ ਇੱਕ ਬਾਈ ਜਤਿੰਦਰ ਜੀਤੂ ਹੋਰੀ ਨੇ, ਇਹ ਵੀ ਪੰਜਾਬੀ ਸਿੰਗਰ ਨੇ, ਸਾਡੇ ਨਾਲ ਆ। ਬਾਈ ਹੋਰਾਂ ਨੇ ਵੀ ਪਿਛਲੇ ਅੰਦੋਲਨ 'ਚ ਵੀ ਗੀਤ ਜਿਹੜੇ ਲਿਖੇ ਸੀਗੇ, ਉਹ ਵੀ ਇਹਨਾਂ ਦੇ ਤੁਸੀਂ ਬਹੁਤ ਵਾਰ ਮਾਣੇ, ਤੇ ਇਸ ਅੰਦੋਲਨ ਤੇ ਵੀ ਬਾਈ ਹੋਰੀ ਕਹਿੰਦੇ ਨੇ ਕਿ ਅਸੀਂ ਕੁਝ ਲਿਖਿਆ। ਬਾਈ ਜੀ, ਕੀ ਹਾਲ ਚਾਲ ਹੈ?
ਜੀ ਵੀਰੇ, ਸਤਿ ਸ਼੍ਰੀ ਅਕਾਲ। Unmute ਦਾ ਬਹੁਤ ਧੰਨਵਾਦ ਤੇ ਜਿਹੜੇ ਇਸ ਸੰਘਰਸ਼ 'ਚ ਪਹੁੰਚੇ ਹੋਏ ਆ। ਸੋ ਅੱਜ ਆਪ ਮੁਹਾਰੇ ਲੋਕ ਪਹੁੰਚ ਰਹੇ ਆ, ਸੋ ਇਹ ਬਹੁਤ ਵੱਡੀ ਪ੍ਰਾਪਤੀ ਹੈ ਇਸ ਸੰਘਰਸ਼ ਦੀ। ਮੈਂ ਪਟਿਆਲੇ ਤੋਂ ਹਾਂ ਜੀ। ਜੀ, ਤੇ ਪਿਛਲੇ ਦੋ ਹਜ਼ਾਰ ਪੰਜ ਤੋਂ ਆਪਣੀ ਗਾਣੇ ਆ ਰਹੇ ਆ ਤੇ ਅੰਬ ਮੁੱਕ ਗਏ ਯਾਰਾਨੇ ਟੁੱਟ ਗਏ ਨੀ ਕੱਚੀ ਯਾਰੀ ਅੰਬੀਆਂ ਦੀ, ਸੋ ਹੇਰਾਂ ਵਾਲੇ ਧੰਮੀ ਦਾ ਲਿਖਿਆ ਹੋਇਆ ਸੀ, ਦੋ ਹਜ਼ਾਰ ਪੰਜ ਪਹਿਲੀ ਟੇਪ ਆਈ ਸੀਗੀ। ਉਸ ਤੋਂ ਬਾਅਦ ਲਗਾਤਾਰ ਆ ਰਹੇ ਆ ਹੁਣ।
ਪਿਛਲੇ ਅੰਦੋਲਨ ਤੇ ਤੁਹਾਡੇ ਗੀਤ ਕਾਫੀ ਜਿਹੜੇ ਆ ਲੋਕਾਂ ਨੇ ਮਾਣੇ, ਉਹਨਾਂ ਚ ਸੁਣਾਓਗੇ ਸਾਨੂੰ?
ਹਾਂਜੀ ਹਾਂਜੀ ਹਾਂਜੀ, ਹਰਦੀਪ ਬੈਦਵਾਨ ਉਹਨਾਂ ਦਾ ਲਿਖਿਆ ਹੋਇਆ ਮੈਂ ਗੀਤ ਜਿਹੜਾ ਉਹ ਕਾਫੀ ਪਪੂਲਰ ਹੋਇਆ ਸੀਗਾ ਸੰਘਰਸ਼ ਦੌਰਾਨ, ਲੋਕਾਂ ਨੇ ਉਹ ਕਾਫੀ ਚਲਾਇਆ। ਉਹ ਸੀਗਾ ਹੋ ਇੱਥੋਂ ਕੱਟ ਮਾਰ ਲਿਓ। ਤੇ ਹਰਦੀਪ ਬੈਦਵਾਨ ਉਹਨਾਂ ਦਾ ਲਿਖਿਆ ਹੋਇਆ ਗੀਤ ਸੀਗਾ, ਉਹ ਸੀਗਾ, ਹੋ ਖੇਤੀ ਬਿਲਾਂ ਦੇ ਗੰਭੀਰ ਹੋ ਗਏ ਮਸਲੇ, ਫੇਰ ਵੇਖੇਗਾ ਜੇ ਚੁੱਕ ਲਏ ਅਸਲੇ। ਅੱਡ ਧਰਮ ਦੇ ਨਾਂ ਤੇ ਕਦੇ ਮਾਰਦਾ, ਕਦੇ ਧੱਕੇ ਨਾਲ ਖੋਹਨਾ ਮੇਰੇ ਆਬ ਨੂੰ। ਓਏ ਸਦਕੇ ਸ਼ਾਬਾਸ਼ੇ ਤੇਰੇ ਹੰਬਲੇ, ਹਿੰਦ ਤੁਲਿਆ ਮਿਟਾਉਣ ਤੇ ਪੰਜਾਬ ਨੂੰ। ਸਦਕੇ ਸ਼ਾਬਾਸ਼ੇ ਤੇਰੇ ਹੰਬਲੇ, ਹਿੰਦ ਤੁਲਿਆ ਮਿਟਾਉਣ ਤੇ ਪੰਜਾਬ ਨੂੰ। ਚੰਡੀਗੜ੍ਹ ਨੂੰ ਵਸਾ ਕੇ ਆਪ ਉਜੜੇ, ਉਹ ਪਿੰਡ ਸੀ ਪੰਜਾਬੀ ਸਾਰੇ ਬੋਲਦੇ। ਅੱਜ ਧੱਕੇ ਨਾਲ ਥੋਪੇ ਅੰਗਰੇਜ਼ੀ ਨੂੰ, ਸਾਡੇ ਸੁਣ ਕੇ ਸਰੀਰੀ ਖੂਨ ਖੌਲਦੇ। ਉਤੋਂ ਦਿੱਤਾ ਨਾਲ ਵੰਡ ਹਰਿਆਣੇ ਦੇ, ਰਾਜਧਾਨੀ ਦੂਜੀ ਲੱਭੀ ਨਾ ਜਨਾਬ ਨੂੰ। ਓਏ ਸਦਕੇ ਸ਼ਾਬਾਸ਼ੇ ਤੇਰੇ ਹੰਬਲੇ, ਹਿੰਦ ਤੁਲਿਆ ਮਿਟਾਉਣ ਤੇ ਪੰਜਾਬ ਨੂੰ। ਮੇਰਾ ਗੱਭਰੂ ਬਣਾਤਾ ਤੁਸੀਂ ਨਸ਼ਈ, ਮੇਰਾ ਗੱਭਰੂ ਬਣਾਤਾ ਤੁਸੀਂ ਨਸ਼ਈ। ਹੁੱਕਾ ਬਾਰ ਤੇਰੇ ਸ਼ਹਿਰਾਂ 'ਚ ਨੇ ਚੱਲਦੇ, ਮਰਦਾ ਪੁਰੀਏ ਨੂੰ ਕਿਹੜਾ ਆਣ ਦੱਸਦੇ, ਕਿੱਥੇ ਉੜਤਾ ਪੰਜਾਬ ਵਾਲੇ ਵਸਦੇ।
ਹੋ ਜੀਤੂ ਬਹਿਦਵਾਨ ਬੜੇ ਔਖੇ ਹੁੰਨੇ ਆ, ਚੇਤੇ ਕਰ ਖੜੇ ਬਾਰਡਰੀ ਜਵਾਨ ਨੂੰ। ਓਏ ਸਦਕੇ ਸ਼ਾਬਾਸ਼ੇ ਤੇਰੇ ਹੰਬਲੇ, ਹਿੰਦ ਤੁਲਿਆ ਮਿਟਾਉਣ ਤੇ ਪੰਜਾਬ ਨੂੰ। ਸਦਕੇ ਸ਼ਾਬਾਸ਼ੇ ਤੇਰੇ ਹੰਬਲੇ, ਹਿੰਦ ਤੁਲਿਆ ਮਿਟਾਉਣ ਤੇ ਪੰਜਾਬ ਨੂੰ।
ਅੱਛਾ, ਕਲਾਕਾਰਾਂ ਦੀ ਜਿਹੜੀ ਸ਼ਮੂਲੀਅਤ ਜਾਂ ਕਲਾਕਾਰਾਂ ਦਾ ਅਜਿਹੇ ਸੰਘਰਸ਼ਾਂ ਦੇ ਵਿੱਚ ਆਉਣਾ, ਉਸ ਨੂੰ ਕਿਵੇਂ ਸਮਝਦੇ ਹੋ ਤੁਸੀਂ? ਤੁਹਾਡੀ ਆਪਣੀ ਸਮਝ ਕੀ ਹੈ? ਤੁਸੀਂ ਉਸ ਸਾਰੇ ਨੂੰ ਕਿਸ ਢੰਗ ਨਾਲ ਮਤਲਬ ਸੋਚਦੇ ਹੋ ਜਾਂ ਦੇਖਦੇ ਹੋ?
ਖਾਸ ਕਰਕੇ ਵੀਰੇ, ਕਿਉਂਕਿ ਮੈਂ ਵੀ ਜ਼ਿਮੀਦਾਰ ਫੈਮਿਲੀ ਨੂੰ ਬਿਲੋਂਗ ਕਰਦਾ, ਨੱਬੇ ਪਰਸੈਂਟ ਕਹਿ ਸਕਦੇ ਹਾਂ ਕਿ ਜਿਹੜੇ ਗਾਇਕ ਨੇ ਉਹ ਬੈਕਗ੍ਰਾਉਂਡ ਉਹਨਾਂ ਦੀ ਖੇਤੀ ਹੀ ਹੈ, ਤੇ ਇਸ ਕਰਕੇ ਉਹਨਾਂ ਦਾ ਤਾਂ ਖਾਸ ਕਰਕੇ ਪਹਿਲਾਂ ਵੀ ਬੜਾ ਸਹਿਯੋਗ ਰਿਹਾ ਤੇ ਇਸ ਵਾਰੀ ਵੀ ਪੂਰਾ ਸਹਿਯੋਗ, ਕਿਉਂਕਿ ਉਹ ਆਪਣੇ ਆਪ ਨੂੰ ਅਲੱਗ ਕਰ ਹੀ ਨਹੀਂ ਸਕਦੇ। ਤੋ ਸਾਰੀ ਜਿਹੜੀ ਚੀਜ਼ ਆ, ਚਾਹੇ ਮੈਂ ਨਾ ਵੀ ਆਪ ਤਾਂ ਚਲੋ ਹੈਗੇ ਆ ਜ਼ਿਮੀਦਾਰ ਫੈਮਿਲੀ ਤੋਂ, ਪਰ ਜੇ ਨਾ ਵੀ ਹੋਵਾਂ ਫੇਰ ਵੀ ਕਿਸਾਨੀ ਤੋਂ ਬਗੈਰ ਤਾਂ ਆਪਾਂ ਸੋਚ ਵੀ ਨਹੀਂ ਸਕਦੇ ਜੀਵਨ। ਜੇ ਉਹੀ ਦੁਖੀ ਹੈ, ਜੇ ਉਹਨਾਂ ਦੀ ਮੰਗਾਂ ਨਹੀਂ ਮੰਨੀਆਂ ਜਾ ਰਹੀਆਂ ਤੇ ਉਹਨੂੰ ਹੀ ਅੱਤਵਾਦੀ ਕਹਿ ਕੇ ਜਾਂ ਉਹਨੂੰ ਦਰਕਾਰਿਆ ਜਾ ਰਿਹਾ ਹੈ, ਸੋ ਫਿਰ ਆਮ ਬੰਦਾ ਕਿੱਥੇ ਸੇਫ ਹੈ? ਐ ਤਾਂ ਆਵਾਜ਼ ਕੋਈ ਚੱਕੂਗਾ ਹੀ ਨਹੀਂ, ਠੀਕ ਹੈ। ਤੇ ਆਪ ਵਾਅਦੇ ਕਰਕੇ, ਆਪ ਸਾਰੇ ਮੰਨ ਕੇ ਸਾਰੀ ਚੀਜ਼ਾਂ, ਇੰਨਾ ਟਾਈਮ ਇੰਨਾ ਟਾਈਮ ਦੇਤਾ ਜਿਹੜਾ, ਤੇ ਮੈਂ ਕਹਿੰਦਾ ਵੀ ਮੈਕਸਿਮਮ ਟਾਈਮ ਦੇਤਾ। ਸੋ ਹੁਣ ਤਾਂ ਆਰ ਪਾਰ ਦੀ ਲੜਾਈ ਹੈ, ਇਸ ਕਰਕੇ ਹਰੇਕ ਨੂੰ ਹੀ ਆਪਣੇ ਘਰੋਂ ਬਾਹਰ ਆਉਣਾ ਚਾਹੀਦਾ, ਸੋ ਫੇਰ ਹੀ ਇਹ ਪੂਰਾ ਹੋ ਸਕਦਾ। ਇਸ ਅੰਦੋਲਨ ਤੇ ਵੀ ਲਿਖਿਆ, ਹਾਂਜੀ ਹਾਂਜੀ। ਸੋ ਉਹ ਮੈਂ ਥੋੜਾ ਜਿਹਾ ਮੇਰੇ ਕੋਲੇ ਰਿਟਨ ਚ ਹੀ ਹੈ, ਤੁਹਾਨੂੰ ਮੈਂ ਸੁਣਾ ਦਿੰਦਾ।
ਇਹ ਜਿਵੇਂ ਮੈਂ ਸ਼ੁਰੂ 'ਚ ਵੀ ਕਿਹਾ ਸੀ ਕਿ ਜਿਹੜੇ ਲਿਖੇ ਹੋਏ ਗੀਤ ਨੇ ਜਾਂ ਕੁਝ ਇਦਾਂ ਦੇ ਬੋਲ ਨੇ, ਉਹ ਵਾਕਈ ਨੌਜਵਾਨਾਂ ਜੋਸ਼ ਭਰਦੇ ਹੁੰਦੇ ਆ। ਕੱਲ ਕਿਸ ਤਰੀਕੇ ਦੇ ਨਾਲ, ਪਰਸੋਂ ਕਿਸ ਤਰੀਕੇ ਨਾਲ ਜਿਵੇਂ ਗੋਲੇ ਚੱਲੇ ਆ, ਤਾਂ ਉਹ ਜਾਣੀ ਗੀਤ ਜਿਹੜੇ ਨੇ ਉਹ ਬਹੁਤ ਜ਼ਿਆਦਾ ਅਸਰ ਕਰਦੇ ਹੁੰਦੇ ਆ। ਹਾਂਜੀ ਬਾਈ।
ਹੋ ਸਾਨੂੰ ਦਬਣ ਦਵਾਉਣ ਵਾਲੇ ਤੁਰ ਗਏ ਕੁੰਡ ਛਵੀਆਂ ਦੇ ਇੱਥੇ ਆ, ਸਾਨੂੰ ਦਬਣ ਦਵਾਉਣ ਵਾਲੇ ਤੁਰ ਗਏ ਕੁੰਡ ਛਵੀਆਂ ਦੇ ਇੱਥੇ ਆ ਕੇ ਮੁੜ ਗਏ। ਸਾਨੂੰ ਦਬਣ ਦਬਾਉਣ ਵਾਲੇ ਤੁਰ ਗਏ ਕੁੰਡ ਛਵੀਆਂ ਦੇ ਇੱਥੇ ਆ ਕੇ ਮੁੜ ਗਏ। ਤੂੰ ਵੀ ਕੱਢ ਲੈ ਜੇ ਕੱਢਣਾ ਏ ਵਹਿਮ ਦਿੱਲੀਏ ਨੀ, ਨਹੀਂਓ ਦਬਦਾ, ਓ ਨਹੀਂਓ ਦਬਦਾ ਪੰਜਾਬ ਅਜੇ ਕੈਮ ਦਿੱਲੀਏ ਨੀ, ਨਹੀਂਓ ਦਬਦਾ, ਆ ਨਹੀਂਓ ਦਬਦਾ ਪੰਜਾਬ ਹਜੇ ਕੈਮ ਦਿੱਲੀਏ ਨੀ, ਨਹੀਂਓ ਦਬਦਾ। ਹੋ ਅਸੀਂ ਮੰਗਣ ਆਏ ਹਾਂ ਜੋ ਹੱਕ ਨੀ, ਲਿਆ ਕੇ ਤਲੀ ਉੱਤੇ ਸਾਡੇ ਹੁਣ ਰੱਖ ਨੀ। ਹੋ ਤੈਨੂੰ ਜ਼ਰਾ ਵੀ ਜੇ ਸਾਡੇ ਉੱਤੇ ਰਹਿਮ ਦਿੱਲੀਏ ਨੀ, ਨਹੀਂਓ ਦਬਦਾ, ਆ ਨਹੀਂਓ ਦਬਦਾ ਪੰਜਾਬ ਹਜੇ ਕੈਮ ਦਿੱਲੀਏ ਨੀ, ਨਹੀਂਓ ਦਬਦਾ।
ਤਾਂ ਬਹੁਤ ਧੰਨਵਾਦ ਬਾਈ ਜੀ ਤੁਹਾਡਾ। ਤੁਸੀਂ ਅੱਜ ਜਿੰਨੇ ਮੁੰਡੇ ਪਿੱਛੇ ਖੜੇ ਨੇ, ਇਹ ਤੁਹਾਡੀ ਆਵਾਜ਼ ਸੁਣ ਕੇ ਤੇ ਤੁਹਾਡੇ ਗਾਣੇ ਦੇ ਬੋਲ ਸੁਣ ਕੇ ਖੜੇ ਨੇ ਪਿੱਛੇ ਕਿ ਚਲੋ ਠੀਕ ਹੈ।
ਇਹਨਾਂ ਲਈ ਸਪੈਸ਼ਲੀ ਮੈਂ ਕਹੂੰਗਾ ਕਿ ਆਪਾਂ ਨੇ ਹੌਸਲਾ ਨਹੀਂ ਹਾਰਨਾ, ਕਿਉਂਕਿ ਹੋ ਇੱਟਾਂ ਉਸੇ ਬੇਰੀ ਨੂੰ ਪੈਂਦੀਆਂ ਨੇ ਜਿਸ ਬੇਰੀ ਦੇ ਮਿੱਠੜੇ ਬੇਰ ਹੁੰਦੇ।
ਕਹਿੰਦੇ
ਭੱਜਣਾ ਹੁੰਦਾ ਕਾਵਾਂ ਤੇ ਗਿੱਦੜਾਂ ਤਾਂ, ਹੋ ਬੰਦ ਪਿੰਜਰੇ ਬਾਜ ਜਾਂ ਸ਼ੇਰ ਹੁੰਦੇ। ਹੋ ਤੇਰੇ ਖੰਡੇ ਨੇ ਜਿਨ੍ਹਾਂ ਦੇ ਮੂੰਹ ਮੋੜੇ, ਅੱਜ ਫੇਰ ਸਾਨੂੰ ਲਲਕਾਰਦੇ ਨੇ। ਵਾਜਾਂ ਵਾਲਿਆ ਵਾਜਾਂ ਨੂੰ ਭੇਜ ਮੁੜ ਕੇ, ਆ ਤਿੱਤਰ ਫੇਰ ਉਡਾਰੀਆਂ ਮਾਰਦੇ ਨੇ।
ਇਹੋ ਮਾਣ ਹੁੰਦਾ ਦੇਖੋ ਬੰਦਿਆਂ ਨੇ ਸਾਰੀਆਂ ਤਾੜੀਆਂ ਨੇ। ਬਹੁਤ ਧੰਨਵਾਦ ਬਾਈ। ਅਸੀਂ ਚਾਹੁੰਦੇ ਹਾਂ ਕਿ ਬਾਕੀ ਵੀ ਜਿਹੜੇ ਕਲਾਕਾਰ ਨੇ ਉਹ ਇਸੇ ਤਰੀਕੇ ਦੇ ਨਾਲ।
ਆਹਾ,
ਸਹੀ ਗੱਲ ਹੈ, ਸਹੀ ਗੱਲ ਹੈ। ਆ ਜਾ ਬਾਈ, ਅੱਗੇ ਆ ਜਾ, ਅੱਗੇ ਆ ਜਾ ਬਾਈ,
ਹਰਿਆਣਾ ਤਾਂ ਹੈ ਹੀ।
ਇੱਥੇ ਆ ਜਾ, ਇੱਥੇ। ਹਾਂ, ਹੁਣ ਹੁਣ ਕਹਿ ਬਾਈ।
ਬਾਈ ਜੀ, ਇੱਕ ਰਿਕੁਐਸਟ ਹੈ। ਇਸ ਅੰਦੋਲਨ ਦਾ ਜਿੰਨਾ ਨੁਕਸਾਨ ਹੋਇਆ ਉਹ ਤਾਂ ਸਭ ਜਾਣਦੇ ਆ, ਪਰ ਜਿੰਨਾ ਫਾਇਦਾ ਹੋਇਆ, ਹਰਿਆਣਾ ਪੰਜਾਬ ਭਾਈਚਾਰਾ ਹੋ ਗਿਆ। ਹਰਿਆਣਾ ਪੰਜਾਬ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ,
हम गांधी जी को भी पूजते हैं, हम चंद्रशेखर आजाद को भी। हम प्यार से समझाना भी जानते हैं और हथियार से भी। मैं भी पहले प्यार से समझाता हूं और फिर हथियार से। किसान यूनियन बात, किसान मजदूर एकता।
ਜ਼ਿੰਦਾਬਾਦ, ਜ਼ਿੰਦਾਬਾਦ, Haryana Punjab ਏਕਤਾ ਜ਼ਿੰਦਾਬਾਦ।
Thank you. ਜਿੰਦਾ।
ਕੀ ਬਾਤ ਹੈ। ਤਾਂ ਇਹ ਇਹੋ ਹੀ ਜੋਸ਼ ਹੈ, ਜਦੋਂ ਤੁਸੀਂ ਇੱਥੇ ਆਉਨੇ ਹੋ ਉਦੋਂ ਆਹ ਸਾਰੀਆਂ ਚੀਜ਼ਾਂ ਤੁਹਾਨੂੰ ਲਾਈਵ ਦੇਖਣ ਨੂੰ ਮਿਲਦੀਆਂ। ਹੁਣ ਤਾਂ ਅਸੀਂ ਰਿਕਾਰਡ ਕਰਕੇ ਤੁਹਾਡੇ ਕੋਲੇ ਭੇਜ ਰਹੇ ਹਾਂ, ਜੇ ਤੁਸੀਂ ਇੱਥੇ ਆ ਕੇ ਦੇਖੋ ਤਾਂ ਸਾਰੇ ਪਾਸੇ ਇਹੋ ਹੀ ਮਾਹੌਲ ਹੈ। ਔਰ ਬਾਈ ਹੋਰਾਂ ਦਾ, ਬਾਈ ਹੋਰੀ ਕਹਿੰਦੇ ਕੱਲਾ ਪੰਜਾਬ ਕਾਇਮ ਨਹੀਂ, ਹਰਿਆਣਾ ਵੀ ਨਾਲ ਕਾਇਮ ਹੈ, ਉਹਦਾ ਵੀ ਨਾਮ ਨਾਲ ਪਾਓ।
ਤੇ ਸਪੈਸ਼ਲੀ ਮੈਂ ਕਹੂੰਗਾ ਵੀਰੇ, ਪੰਜਾਬ ਸੇਵਾ ਮੰਚ ਜਿਹੜੀ ਹੈ ਉਹ ਵੀ ਸਪੈਸ਼ਲੀ ਪਟਿਆਲੇ ਤੋਂ ਪਹੁੰਚੇ ਹੈ ਤੇ ਕੁਲਜੀਤ ਮੱਲੀ ਜੀ ਹੋਣੀ, ਤੇ ਜਿਨ੍ਹਾਂ ਦਾ ਬੜਾ ਸਹਿਯੋਗ ਰਿਹਾ। ਪਿਛਲੀ ਵਾਰੀ ਵੀ ਇਹਨਾਂ ਨੇ ਜਿਹੜਾ ਜ਼ਮੀਰ ਜ਼ਮੀਰ ਜਗਾਓ ਤੇ ਦੇਸ਼ ਬਚਾਓ ਦਾ ਨਾਅਰਾ ਬੁਲੰਦ ਕੀਤਾ ਸੀ ਇਸ ਮੰਚ ਨੇ। ਸੋ ਜਿਹੜੀ ਕਿ ਰਾਜਨੀਤੀ ਤੋਂ ਬਿਲਕੁਲ ਹੀ ਉਹਨਾਂ ਤੋਂ ਉਹ ਅਲੱਗ ਹੈ, ਮਤਲਬ ਰਾਜਨੀਤੀ ਨਾਲ ਰਿਲੇਟ ਨਹੀਂ ਕਰਦੀ। ਸੋ ਇਹਨਾਂ ਦਾ ਬੜਾ ਸਹਿਯੋਗ ਹੈ, ਮੈਂ ਸਪੈਸ਼ਲੀ ਇਹਨਾਂ ਦਾ ਧੰਨਵਾਦ ਕਰਦਾ ਕਿ ਇਸ ਸੁਸਾਇਟੀ ਲਈ।
ਵਾਹਿਗੁਰੂ ਜੀ, ਜੋ ਕਹਿਣਾ ਸੀ ਸਾਡੇ ਬੇਟੇ ਨੇ ਕਹਿ ਦਿੱਤਾ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਫਤਿਹ।
ਤਾਂ ਤੁਸੀਂ ਇਸ ਵੀਡੀਓ ਨੂੰ ਅੱਗੇ ਦੀ ਅੱਗੇ ਜ਼ਰੂਰ ਪਹੁੰਚਾਓ ਤਾਂ ਕਿ ਲੋਕਾਂ ਤੱਕ ਮਾਹੌਲ ਪਹੁੰਚੇ ਕਿ ਬਿਲਕੁਲ ਉਹੀ ਮਾਹੌਲ ਹੈ ਜਿਹੜਾ ਤੁਸੀਂ ਦੋ ਹਜ਼ਾਰ ਵੀਹ ਦੇ ਵਿੱਚ ਦਿੱਲੀ ਦੇਖਿਆ ਸੀ।